ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ। ਜੀਵ ਦੇ ਮਨ ਦੀਆਂ ਤਿੰਨ ਹਾਲਤਾਂ ਹਨ, ਰਜੋ, ਤਮੋ, ਸਤੋ। ਇਸੇ ਤਰ੍ਹਾਂ ਸਰੀਰ ਦੀਆਂ ਵੀ ਤਿੰਨ ਅਵਸਥਾਵਾਂ ਹਨ, ਬਚਪਨ, ਜਵਾਨੀ ਅਤੇ ਬੁਢੇਪਾ। ਗੁਰਬਾਣੀ ਵਿੱਚ ਤਿੰਨੇ ਹੀ ਅਵਸਥਾ ਨੂੰ ਸਫਲ ਕਰਨ ਦਾ ਉਪਦੇਸ਼ ਦਿੱਤਾ ਗਿਆ ਹੈ। ਹਰ ਇੱਕ ਅਵਸਥਾ ਦਾ ਆਪਣਾ ਔਗਣ ਹੈ ਅਤੇ ਆਪਣੀ ਮਹਾਨਤਾ। ਬਾਲਪਨ ਅਚੇਤ ਹੈ, ਬੁੱਧੀ ਵਿਕਸਿਤ ਨਹੀਂ ਹੁੰਦੀ, ਜੀਵਨ ਦਾ ਬਹੁਮੁੱਲਾ ਪ੍ਰਵਾਹ ਵਿਅਰਥ ਹੀ ਲੰਘ ਜਾਂਦਾ ਹੈ, ਖੇਡ ਖਿਡੌਣਿਆਂ ਤੋਂ ਮੱਤ ਉੱਚੀ ਨਹੀਂ ਜਾਂਦੀ। ਇਸ ਨੂੰ ਸਫਲ ਕਰਨ ਲਈ ਗੁਰਬਾਣੀ ਵਿੱਚ ਕੁਝ ਪ੍ਰੇਰਣਾ ਮਿਲਦੀਆਂ ਹਨ। ਅਗਰ ਗਰਭਕਾਲ ਤੋਂ ਮਾਂ ਬੱਚੇ ਨੂੰ ਚੰਗੇ ਸੰਸਕਾਰ ਦੇ ਕੇ ਸ਼ੁਰੂ ਕਰੇ ਅਤੇ ਜਨਮ ਤੋਂ ਬਾਅਦ ਉਸ ਦੀ ਪਰਵਰਿਸ਼ ਵਿੱਚ ਖਾਸ ਖਿਆਲ ਰੱਖਿਆ, ਬੱਚੇ ਨੂੰ ਡਾਕਟਰ ਬਣਾਉਣਾ ਹੈ, ਇੰਜੀਨੀਅਰ ਬਣਾਉਣਾ ਹੈ, ਕੁਝ ਮਿਹਨਤ ਕਰਨੀ ਪੈਂਦੀ ਹੈ ਅਤੇ ਜੇਕਰ ਭਗਤ ਬਣਾਉਣਾ ਹੈ ਤਾਂ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ। ਮਾਂ ਦੀ ਦਿੱਤੀ ਹੋਈ ਸਿੱਖਿਆ ਨਾਲ ਧਰੂ, ਗੋਪੀ ਚੰਦ, ਫਰੀਦ ਜੀ ਵਰਗੇ ਪਰਮਾਤਮਾ ਵੱਲ ਆਪਣਾ ਜੀਵਨ ਮੋੜ ਗਏ। ਜੇਕਰ ਬੱਚਾ ਛੋਟੀ ਉਮਰ ਵਿੱਚ ਪ੍ਰਭੂ ਚਿੰਤਨ ਵਿੱਚ ਲੀਨ ਹੋ ਜਾਂਦਾ ਹੈ ਤਾਂ ਹੁਣ ਉਹ ਅਚੇਤ ਨਹੀਂ, ਸੁਚੇਤ ਹੋ ਗਿਆ ਹੈ ਅਤੇ ਜੇਕਰ ਸੁਚੇਤ ਹੋ ਗਿਆ ਹੈ ਤਾਂ ਬਾਲਪਨ ਸਫਲ ਹੋ ਗਿਆ ਹੈ। 5 ਸਾਲ ਦਾ ਪ੍ਰਹਿਲਾਦ ਪਾਂਧੇ ਨੂੰ ਕਹਿੰਦਾ ਹੈ, ਮੈਨੂੰ ਰਾਮ ਦੇ ਨਾਮ ਦਾ ਗਿਆਨ ਦੇ, ਵਿਅਰਥ ਦਾ ਗਿਆਨ ਮੈਂ ਨਹੀਂ ਲੈਣਾ। ਮੋ ਕੋ ਕਹਾ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੋ ਸ਼੍ਰੀ ਗੋਪਾਲ। ਸ਼ੱਕਰ ਦੇ ਲਾਲਚ ਵਜੋਂ ਫਰੀਦ ਜੀ ਨੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ, ਪਰ ਜਦ ਨਮਾਜ਼ ਵਿੱਚ ਲੀਨ ਹੋ ਗਏ ਤਾਂ ਅਜਿਹਾ ਰਸ ਚੜ੍ਹਿਆ ਕਿ ਜਗਤ ਦੇ ਸਾਰੇ ਰਸ ਫਿੱਕੇ ਪੈ ਗਏ। ਫਰੀਦਾ ਸ਼ੱਕਰ ਖੰਡ ਨਿਵਾਤ, ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮੀਠੀਆਂ, ਰੱਬ ਨਾ ਪੁੱਜਨ ਤੁਧ। ਬੱਚਿਆਂ ਨਾਲ ਜੇ ਥੋੜ੍ਹੀ ਜਿਹੀ ਵੀ ਮਿਹਨਤ ਕੀਤੀ ਜਾਵੇ ਤਾਂ ਉਹਨਾਂ ਦੀ ਸਮਾਧੀ ਜਲਦੀ ਲੱਗਦੀ ਹੈ, ਕਿਉਂਕਿ ਉਹਨਾਂ ਵਿੱਚ ਪ੍ਰਭੂ ਪ੍ਰਾਪਤੀ ਵਾਲੇ ਗੁਣ ਸਹਿਜੇ ਹੀ ਹੁੰਦੇ ਹਨ। ਉਹ ਨਿਰਵੈਰ ਹੈ, ਭੋਲਾ ਹੈ, ਅੰਦਰੋਂ ਬਾਹਰ ਇੱਕ ਹੈ। ਜੇਕਰ ਬੱਚੇ ਨੂੰ ਸੁਚੇਤ ਕਰ ਦਿੱਤਾ ਜਾਵੇ ਤਾਂ ਉਹ ਸਾਗਰ ਨੂੰ ਪ੍ਰਾਪਤ ਕਰਨ ਵਿੱਚ ਵੀ ਸਫਲ ਹੋ ਜਾਂਦਾ ਹੈ। ਇਸ ਤਰ੍ਹਾਂ ਸਫਲ ਹੋ ਕੇ ਬਾਲਪਨ ਸਫਲ ਹੋ ਜਾਂਦਾ ਹੈ। ਜਵਾਨੀ ਇੱਕ ਜੋਸ਼ ਦਾ ਨਾਂ ਹੈ, ਇੱਕ ਹੜ੍ਹ ਹੈ, ਇੱਕ ਤੂਫਾਨ ਹੈ, ਪਰ ਇਸ ਦਾ ਇਸਤੇਮਾਲ ਕਿਸ ਤਰ੍ਹਾਂ ਕਰੀਏ, ਇਸ ਦੀ ਘਾਟ ਹੈ, ਜਿਸ ਨਾਲ ਜਵਾਨੀ ਵਿਕਾਰਾਂ ਵਿੱਚ ਲੰਘ ਜਾਂਦੀ ਹੈ। ਹੜ੍ਹ ਦੇ ਪਾਣੀ ਨੂੰ ਜਿਵੇਂ ਬੰਨ੍ਹ ਲਾ ਕੇ ਵਰਤੋਂ ਵਿੱਚ ਲਿਆਇਆ ਜਾਂਦਾ ਹੈ ਅਤੇ ਹੜ੍ਹ ਦੀ ਮਾਰ ਤੋਂ ਵੀ ਬਚਿਆ ਜਾਂਦਾ ਹੈ, ਉਸੇ ਤਰ੍ਹਾਂ ਜਵਾਨੀ ਨੂੰ ਗੁਰੂ ਦੇ ਲੇਖੇ ਲਾ ਕੇ, ਭਾਵ ਗੁਰੂ ਦੇ ਹੁਕਮ ਵਿੱਚ ਰੱਖ ਕੇ ਹੀ ਸਫਲ ਕੀਤਾ ਜਾ ਸਕਦਾ ਹੈ। ਗੁਰੂ ਦੇ ਲੇਖੇ ਲਾ ਕੇ।